ਜ਼ਿਲ੍ਹਾ ਪਟਿਆਲਾ, ਡਾਕ ਭਾਗ ਸੋ ਮੇਰੀ ਮਾਘੀ ਰਾਮ ਉਸਤਾਦ ਹਮਾਰਾ। ਉਹ ਕਵਿਤਾ ਰਜੇ ਜੰਗੇਰੀ ਭੀਲੋ ਬਾਲਕ ਰਾਮ ਗੁਰੂ ਦਾ ਡਾਕ ਅਮਰਗੜ੍ਹ। ਉਹ ਨਗਰੀ ਦਾਸ ਦੀ ਰਾਜਗੜ੍ਹ ਜਾਣੋ ਪੰਜ ਮੀਲ ਤੋਂ ਥੋ ਥੋੜੀ ਆਏ ਕੋਟ ਤਹਿਸੀਲ ਬਣੀ ਨੂੰ ਹੋਈ ਆ ਥੋੜੀ। ਉਹ ਦੇਰੀ ਜ਼ਿਲ੍ਹਾ ਸਾਡਾ ਹੈ ਲੁਧਿਆਣਾ, ਰੌਣਕ ਰਹੇ ਬਥੇਰੀ ਬਥੇਰੀ ਝੂਠੀ ਦੁਨੀਆ ਤੇ ਸਾਡਾ ਵਾਲੀ ਫੇਰੀ ਝੂਠੀ ਦੁਨੀਆ ਤੇ,
ਸਾਡਾ ਵਾਲੀ ਫੇਰੀ ਝੂਠੀ ਦੁਨੀਆ ਤੇ, ਸਾਡਾ ਵਾਲੀ ਫੇਰੀ ਝੂਠੀ ਦੁਨੀਆ ਤੇ, ਸਾਡਾ ਵਾਲੀ ਫੇਰੀ ਝੂਠੀ ਦੁਨੀਆ ਤੇ, ਸਾਡਾ ਵਾਲੀ ਫੇਰੀ ਝੂਠੀ ਦੁਨੀਆ ਤੇ, ਸਾਡਾ ਵਾਲੀ ਫੇਰੀ ਝੂਠੀ ਦੁਨੀਆ ਤੇ। ਚਕਾੜਿਆ ਖੇਡਣ ਕੌਡੀ, ਚਕਾੜਿਆ ਖੇਡਣ ਕੌਡੀ, ਪੂਰਾ ਜ਼ੋਰ ਲਗਾਉਂਦੇ ਆ, ਸੋਹਣੀਆਂ ਸੋਹਣੀਆਂ ਪੱਗਾਂ ਬੰਦੇ, ਸੋਹਣੀਆਂ ਸੋਹਣੀਆਂ ਪੱਗਾਂ ਬੰਦੇ, ਪੂਰੇ ਪੈਚ ਲਗਾਉਂਦੇ ਬਈ, ਖੁੱਲੀਆਂ ਮੁੱਛਾਂ ਤੇ ਹੱਥ ਫੇਰਦੇ, ਖੁੱਲੀਆਂ ਮੁੱਛਾਂ ਤੇ ਹੱਥ ਫੇਰਦੇ, ਪੂਰਾ ਰੋਬ ਜਮਾਉਂਦੇ ਬਈ, ਆਏ ਗਏ ਦੀ ਸੇਵਾ ਕਰਦੇ, ਓਏ ਆਏ ਗਏ ਦੀ ਸੇਵਾ ਕਰਦੇ, ਆਦਰ ਨਾਲ ਬੁਲਾਉਂਦੇ, ਪਰ ਇੰਨੇ ਵੀ ਨਹੀਂ ਸਾਊ ਮੁੰਡੇ, ਇੰਨੇ ਵੀ ਨਹੀਂ ਸਾਊ ਮੁੰਡੇ, ਪੂਰੇ ਚਤਰ ਕਹਾਉਂਦੇ ਤੇਰੇ ਵਰਗੀ ਨੂੰ, ਉਂਗਲਾਂ ਉੱਤੇ ਚਾਹੁੰਦੇ ਤੇਰੇ ਵਰਗੀ ਨੂੰ, ਉਂਗਲਾਂ ਉੱਤੇ ਚਾਹੁੰਦੇ ਤੇਰੇ ਵਰਗੀ ਨੂੰ, ਉਂਗਲਾਂ ਉੱਤੇ ਚਾਹੁੰਦੇ ਤੇਰੇ ਵਰਗੀ ਨੂੰ।
ਉਹ ਜਦ ਤਫਤੀਸ਼ ਕਰੋ ਤੁਮ ਸੇਤੀ ਹੀਰਾ ਸਿੰਘ ਫਰਮਾਵੇ, ਉਸੇ ਵੇਲੇ ਚੜ੍ਹ ਪਏ ਥਾਣੇ ਬਾੜ ਪਟਣ ਦੀ ਹੋ ਜਾਵੇ ਬਾੜ ਪਟਣ, ਜੋ ਆਸ ਪਾਸ ਦੇ ਸਾਰੇ ਪਿੰਡ ਬੁਲਾਵੇ ਮਾਰ ਮਾਰ ਕੇ। ਉਹ ਹੋਸ਼ ਭੁਲਾ ਦੀ ਕੋਈ ਭੇਦ ਨਾ ਆਵੇ, ਮੁਲਜ਼ਮ ਨਾ ਮਿਲਦੇ, ਜ਼ੋਰ ਬਥੇਰਾ ਲਾਵੇ, ਮੁਲਜ਼ਮ ਨਾ ਮਿਲਦੇ,
ਜ਼ੋਰ ਬਥੇਰਾ ਲਾਵੇ, ਮੁਲਜ਼ਮ ਨਾ ਮਿਲਦੇ, ਜ਼ੋਰ ਬਥੇਰਾ ਲਾਵੇ, ਮੁਲਜ਼ਮ ਨਾ ਮਿਲਦੇ, ਜ਼ੋਰ ਬਥੇਰਾ ਲਾਵੇ, ਮੁਲਜ਼ਮ ਨਾ ਮਿਲਦੇ, ਜ਼ੋਰ ਬਥੇਰਾ ਲਾਵੇ, ਮੁਲਜ਼ਮ ਨਾ ਮਿਲਦੇ, ਜ਼ੋਰ ਬਥੇਰਾ ਲਾਵੇ, ਮੁਲਜ਼ਮ ਨਾ ਮਿਲਦੇ, ਲਾਵੇ ਮੁਲਜ਼ਮ ਨਾ ਮਿਲਦੇ, ਜ਼ੋਰ ਬਥੇਰਾ ਲਾਵੇ, ਮੁਲਜ਼ਮ ਨਾ ਮਿਲਦੇ।
ਤੋੜਾ ਵੀ ਤੋੜਾ ਵੀ ਏ ਆ ਜਾ ਏ ਆ ਜਾ ਏ ਆ ਜਾ। ਓਏ ਔੜਕ ਮੁਖਬਰ ਬਣਿਆ ਗੁੱਜਰ, ਸਾਰਾ ਹਾਲ ਸੁਣਾਇਆ, ਇਹ ਤਾਂ ਕਤਲ ਕੀਆ ਕਾਜ਼ੀ ਨੇ, ਉਹ ਪਰ ਅਗਲੀ ਨੇ ਕਰਵਾਇਆ। ਉਸੇ ਵੇਲੇ ਫੜਦੇ ਨੂੰ ਵੀ ਸਾਰਾ ਪਿੰਡ ਸੁਣਾਇਆ, ਜਲਾ ਪਤਨ ਤਾਂ ਭੇਜੀ ਅਤਰੀ ਕਾਜੀ ਫਾਂਸੀ ਤੇ ਚੜਾਇਆ, ਉਹ ਕਾਜੀ ਫਾਂਸੀ ਤੇ ਲਟਕਾਇਆ। ਇਸ ਕਹਾਣੀ ਦਾ ਭੋਗ ਵੀਰ ਨੂੰ ਪਾਇਆ, ਕਹਾਣੀ ਦਾ ਭੋਗ ਵੀਰ ਨੂੰ
ਪਾਇਆ, ਇਸ ਕਹਾਣੀ ਦਾ ਭੋਗ ਵੀਰ ਨੂੰ ਪਾਇਆ, ਇਸ ਕਹਾਣੀ ਦਾ ਭੋਗ ਵੀਰ ਨੂੰ ਪਾਇਆ, ਇਸ ਕਹਾਣੀ ਦਾ ਭੋਗ ਵੀਰ ਨੂੰ ਪਾਇਆ, ਇਸ ਕਹਾਣੀ ਦਾ ਭੋਗ ਵੀਰ ਨੂੰ ਪਾਇਆ, ਇਸ ਕਹਾਣੀ ਦਾ ਭੋਗ ਵੀਰ ਨੂੰ ਪਾਇਆ, ਇਸ ਕਹਾਣੀ ਦਾ। ਤੋੜਾ ਵੀ ਤੋੜਾ ਵੀ ਆ ਜਾ ਏ
ਹੋ ਪਿੰਡ
ਹੁਣ ਰਾਮ ਸੁਣਦਾ ਓਏ ਬਈ ਸੰਤਾਂ ਦੇ ਡੇਰੇ ਜਪਦਾ ਗੁਰਬਾਣੀ,
ਜਮਨੀ ਆਉਣਗੇ ਨੇੜੇ ਜਪਦਾ ਗੁਰਬਾਣੀ, ਜਮਨੀ ਆਉਣਗੇ ਨੇੜੇ ਜਪਦਾ ਗੁਰਬਾਣੀ, ਜਮਨੀ ਆਉਣਗੇ ਨੇੜੇ ਜਪਦਾ ਗੁਰਬਾਣੀ, ਜਮਨੀ ਆਉਣਗੇ ਨੇੜੇ ਜਪਦਾ ਗੁਰਬਾਣੀ, ਜਮਨੀ ਆਉਣਗੇ ਨੇੜੇ ਜਪਦਾ ਗੁਰਬਾਣੀ।
ਪੱਕੇ ਜੋੜਦਾ ਘਾਟਾ ਮਰਨਾ ਯਾਦ ਨਹੀਂ,
ਪੱਕੇ ਜੋੜਦਾ ਘਾਟਾ ਮਰਨਾ ਯਾਦ ਨਹੀਂ,
ਪੱਕੇ ਜੋੜਦਾ ਘਾਟਾ ਮਰਨਾ ਯਾਦ ਨਹੀਂ,
ਪੱਕੇ ਜੋੜਦਾ ਘਾਟਾ ਮਰਨਾ ਯਾਦ ਨਹੀਂ।
ਓਏ ਨੌਵਾਂ ਗੁਰਾਂ ਨੇ ਪਾਈ ਸ਼ਹੀਦੀ, ਸ਼ੀਸ਼ ਦਿੱਲੀ ਵਿੱਚ ਲਾ ਗਿਆ। ਬਾਬਾ ਨਾਨਕ ਜੀ ਜਿਹੜਾ ਬਾਣੀ ਦਾ ਖੇਲ ਆ, ਬਾਣੀ ਦਾ ਖੇਲ ਰਚਾ ਗਿਆ।
ਰਚਾ ਗਿਆ,
ਓਏ ਧੰਨ ਮਰਦਾਨੇ ਦੇ ਜਿਹੜਾ ਗੁਰੂ ਦੀ ਰਵਾਬ ਗੁਰੂ ਦੀ ਰਵਾਬ ਵਜਾ ਗਿਆ।
ਸੁਣਾ ਗਿਆ,
ਬਾਲਮੀਕ ਲੜ ਲੱਗ ਕੇ ਗੁਰੂ ਦੇ ਓਏ ਪੂਰਾ ਭਗਤ ਕਹਾ ਗਿਆ।
ਹੂੰ
ਰਮਦਾਸ ਭਗਤ ਨੇ ਕੀਤੀ ਤਪੱਸਿਆ, ਓਏ ਗੰਗਾ ਪਥਰੀ ਦੇ ਹੇਠ ਵਗਾ ਗਿਆ।
ਹਾਏ ਹਾਏ।
ਮਨੀ ਸਿੰਘ ਨੇ ਦਿੱਤੀ ਕੁਰਬਾਨੀ, ਓਏ ਬੰਦ ਬੰਦ ਕਟਵਾ ਗਿਆ।
ਹਾਏ ਹਾਏ।
ਮਤੀ ਦਾਸ ਸਿੱਖ ਬਣ ਗਿਆ ਗੁਰੂ ਦਾ, ਫੜ ਫੜਾ ਗਿਆ ਭਗਤੀ ਨਾਲ ਉਹਨੇ ਸ਼ਕਤੀ ਵਰਤ ਕੇ।
ਹਾਏ। ਪਰਮੇਸ਼ਰ ਦੀ ਰੌਣਕਾਂ ਲਾ ਗਿਆ ਪਰਮੇਸ਼ਰ ਦੀ,
ਪਹਿਲਾਂ ਸਿਮਰਾਂ ਵਾਹਿਗੁਰੂ ਨੂੰ, ਮਗਰੋਂ ਕਲਮ ਉਠਾਈ, ਦੂਜੀ ਵੰਦਨਾ ਗੁਰਦੇਵ ਪਿਤਾ ਨੂੰ, ਤੀਜੀ ਧਰਮ ਦੀ ਮਾਈ, ਚੌਥੀ ਓਟ ਸ੍ਰੀ ਗੁਰੂ ਨਾਨਕ ਤਾਈ।
ਵਾਹ ਬਈ ਵਾਹ।
ਹੋ ਚੌਥੀ ਓਟ ਸ੍ਰੀ ਗੁਰੂ ਨਾਨਕ ਤਾਈ, ਬਾਣੀ ਜਿੰਨਾ ਫਰਮਾਈ, ਬਾਣੀ ਪੜੋ ਮੁਖੀ ਉੱਜਲ ਹੋਵੇ, ਮੈਲ ਜਨਕ ਜਨਮ ਦੀ ਹੋ ਮੈਲ ਜਨਕ ਜਨਮ ਦੀ ਲਾਈ, ਸਰਬ ਲੋਕ ਤਾਈ ਵੰਦਨਾ ਹਮਾਰੀ, ਹੈ ਨੀ ਦਿਲਾਂ ਮੈਂ ਛਾਈ, ਹੁਣ ਹਰਲਾਲ ਸਿਉਂ ਸਿੰਘਪੁਰੀਆ।
ਲਾਹੀ। ਵਾਹ ਬਈ ਵਾਹ।
ਹੋ ਦੱਸ ਦੇ ਗਾਹਾਂ ਨੂੰ ਪੱਤਰੇ ਫੋਲ ਕੇ ਭਾਈ, ਰਚਨਾ ਦੋ ਕੜੀਆਂ
ਸੁਣ ਕੇ ਖਾਲਸਾ ਜਾਈ, ਰਚਨਾ ਦੋ ਕੜੀਆਂ,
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 ਸੁਣ ਕੇ ਖਾਲਸਾ ਜਾਈ, ਰਚਨਾ ਦੋ ਕੜੀਆਂ।
ਓਏ ਆਦਿ ਜੁਗਾਂ ਤੋਂ ਘੁੰਮਦੀ ਧਰਤੀ, ਕਿਸੇ ਭੇਤ ਨਾ ਪਾਇਆ, ਕਿਸ ਬਿਧ ਅੰਬਰ ਧਰਤੀ ਉੱਤੇ ਥਮਲੇ ਬਾਜ, ਹੋ ਥਮਲੇ ਬਾਜ ਟਿਕਾਇਆ, ਕਿਸ ਬਿਧ ਸੂਰਜ ਕਰੇ ਉਜਾਲਾ, ਕਿੱਦਾਂ ਹਨੇਰ ਬਣਾਇਆ, ਕਿਸ ਬਿਧ ਪਰਬਤ ਉੱਚੇ ਉੱਚੇ, ਹੋ ਕਿਸ ਬਿਧ ਪਰਬਤ ਉੱਚੇ ਉੱਚੇ, ਪਰ ਪਾਣੀ ਹੇਠ ਨੂੰ ਆਇਆ, ਕਿਸ ਬਿਧ ਚੰਦਾ ਚੜੇ ਰਾਤ ਨੂੰ ਬਈ ਮੁੜ ਨਾ ਦਿਖੇ, ਹੋ ਮੁੜ ਨਾ ਦਿਖੇ ਦਿਖਾਇਆ, ਕਿਸ ਬਿਧ ਤਾਰੇ ਟਿਮ ਟਿਮ ਕਰਦੇ, ਕਿੱਥੋਂ ਰੰਗ ਚਮਕਾਇਆ, ਜੀਵ ਜੰਤ ਦਾ ਅੰਤ ਕੋਈ ਨਹੀਂ, ਹੋ ਜੀਵ ਜੰਤ ਦਾ ਅੰਤ ਕੋਈ ਨਹੀਂ, ਮੁੱਕਦਾ ਨਹੀਂ ਮੁਕਾਇਆ, ਹਰਲਾਲ ਸਿੰਘਾ ਕੁੱਲ ਧਰਤੀ ਵਿੱਚੋਂ, ਤੂੰ ਸਿੰਘਪੁਰੇ ਦਾ ਜਾਇਆ, ਸਾਨੂੰ ਕੁਦਰਤ ਨੇ ਕੀ ਚੱਕਰਾਂ
ਵਾਹ ਵੀ ਵਾਹ। ਉਹ ਬੱਲੇ। ਉਹ ਵਾਹ ਵੀ ਵਾਹ। ਵਿੱਚ ਪਾਇਆ, ਸਾਨੂੰ ਕੁਦਰਤ ਨੇ
ਕੀ ਚੱਕਰਾਂ ਵਿੱਚ ਪਾਇਆ, ਸਾਨੂੰ ਕੁਦਰਤ ਨੇ,
ਕੀ ਚੱਕਰਾਂ ਵਿੱਚ ਪਾਇਆ, ਸਾਨੂੰ ਕੁਦਰਤ ਨੇ,
ਕੀ ਚੱਕਰਾਂ ਵਿੱਚ ਪਾਇਆ, ਸਾਨੂੰ ਕੁਦਰਤ ਨੇ,
ਕੀ ਚੱਕਰਾਂ ਵਿੱਚ ਪਾਇਆ।
ਉਹ ਸੁਣ ਚਾਚੇ ਹੋ ਗਏ ਇਕੱਠੇ, ਦਿੰਦੇ ਅਸੀਸਾਂ ਆ ਕੇ, ਭਗਤ ਗੁਰੂ ਤੇ ਦਰਸ਼ਨ ਫਿਰ ਤਾਂ ਮਿਲ ਗਏ ਪਿੰਡ ਵਿੱਚ ਹੋ ਮਿਲ ਗਏ ਪਿੰਡ ਵਿੱਚ ਆ ਕੇ, ਮਾਈ ਬਾਪ ਸੀ ਛੱਡਣੇ ਔਖੇ, ਬਹਿ ਗਿਆ ਮਨ ਬਹਿ ਗਿਆ ਮਨ ਸਮਝਾ ਕੇ, ਮੁਲਕ ਬਗਾਨੇ ਨੂੰ ਤੁਰ ਪਿਆ ਫਤਿਹ ਬੁਲਾ
ਆ ਕੇ। ਬਣਾ ਕੇ। ਬੁਲਾ ਕੇ ਮੁਲਕ ਬਗਾਨੇ ਨੂੰ।
ਤੁਰ ਗਿਆ ਫਤਿਹ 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 ਬੁਲਾ ਕੇ ਮੁਲਕ ਬਗਾਨੇ ਨੂੰ।
ਉਹ ਤੁਰ ਪਿਆ ਫਤਿਹ।
ਪਵਾਉਂਦੇ।
ਖਾਣਾ ਖੁੱਲਾ ਕਰ ਲਓ। ਹਾਂਜੀ ਹਾਂ ਵੀਰੇ। ਵੀਰੇ ਇਧਰਲੇ ਪਾਸੇ ਆ ਜਾਓ, ਤੁਹਾਡਾ ਵੀ ਵਿੱਚ ਆ ਜੀ ਸੀਨ।
ਉਹ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਮੇਰਾ ਸਤਿਗੁਰ ਨਾਨਕ। ਨਕਲ ਰਾਖੀ ਮੇਰੀ ਚੰਗੇ ਕਰਮ ਕਮਾਲਾ ਬੰਦਿਆ ਛੱਡ ਦੇ ਹੇਰਾ, ਓਏ ਛੱਡ ਦੇ ਹੇਰਾ ਫੇਰੀ, ਦੇਵ ਸਿੰਘ ਦੇ ਵਾਂਗੂ ਪਾਲਿਆ ਛੱਡ ਜਾਵੇਂਗਾ, ਓਏ ਇੱਕ ਦਿਨ ਛੱਡ ਜਾਵੇਂਗਾ ਖੇੜੀ ਵਾਜਾ ਵਾਲੜਿਆ। ਉਹ ਚਿੜੀ ਸਿਉਣੇ ਦੀ ਕਦੇ ਪੰਜਾਬ ਹੁੰਦਾ ਸੀ ਸਾਡਾ ਵੀ, ਜਦ ਚਾਈਨਾ ਨੂੰ ਪਤਾ ਲੱਗ ਗਿਆ ਉਹਦਾ ਵਿਗੜ ਗਿਆ ਇਰਾਦਾ, ਕਈ ਐਟਮਾਂ ਭੇਜੇ ਬਣਾ ਕੇ ਦਿਲ ਸੀ ਮੋਹ ਲਿਆ, ਓਏ ਦਿਲ ਸੀ ਮੋਹ ਲਿਆ ਸਾਡਾ, ਕਈ ਤਰ੍ਹਾਂ ਦੇ ਫੋਨ ਭੇਜਦੇ ਦਸ ਪਾਲਕੀ, ਓਏ ਦਸ ਪਾਲਕੀ ਇਰਾਦਾ ਗੇਮਾਂ ਖੇਡ ਰਿਹਾ।
ਖਾਣਾ ਖੁੱਲਾ ਕਰ ਲਓ ਬਾਈ।
ਓਏ ਸੱਤਰ ਸਾਲ ਦਾ ਗੇਮਾਂ ਖੇਡੇ ਸੁਣਦਾ ਬਲਾਈਤੀ ਗਾਣੇ ਇੱਕ ਸਾਨੂੰ ਆ ਪੜਦੇ
ਐਂ ਤੁਹਾਡੇ ਵਿੱਚ ਮੂੰਹ ਆਊ।
ਓਏ ਸਿੱਧੂ ਮੂਸੇ ਵਾਲੇ ਦੇ ਗਾਣੇ ਆਈਫੋਨ ਤੇ ਵਾਈਫਾਈ ਨੂੰ ਜੜ ਕੇ, ਓਏ ਜੜ ਕੇ ਰੱਖਣ ਸਰਾਣੇ ਚੰਦਰੀ WhatsApp ਨੇ।
ਓਏ WhatsApp ਨੇ ਪੱਟੇ ਬਾਲ ਕੇ ਸ਼ਾਇਰੀ ਲੋਕ ਸੁਣਾਉਂਦੇ, ਕਹਿੰਦਾ ਯਾਰੋ ਮੇਰੇ ਵਰਗੇ ਸੋਰੀ ਸਲਿਆਉਂਦੇ। ਜਦ ਮਹੀਨੇ ਤੋਂ ਮੁੱਕ ਜੇ ਡਾਟਾ ਮੁੜ ਕੇ ਨਹੀਂ ਓਏ ਮੁੜ ਕੇ ਨਹੀਂ ਪਵਾਉਂਦੇ। ਊੜਾ ਆੜਾ ਭਾਵੇਂ ਨਾ ਜਾਣਨ, ਵੇਖੋ ਨੈਟ ਵੇਖੋ ਨੈਟ ਚਲਾਉਂਦੇ। ਖੇੜੀ ਵਾਲੇ ਪਾਲੇ ਵਰਗੇ ਜੋੜ ਬੋਲੀਆਂ ਜੋੜ ਬੋਲੀਆਂ ਪਾਉਂਦੇ, ਲੱਗਿਆ ਲੋਕ ਰਹੇ ਹੋਕੀ ਟੌਰ ਦਿਖਾਉਂਦੇ।